ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਇਹ ਕੀ ਮਸਲਾ ਇਹਦਾ ਸੂਏ ਦਾ ਤੁਹਾਡਾ?
ਇਹ ਸੂਏ ਦਾ ਮਸਲਾ ਜੀ ਵੀ ਸੂਆ ਸਾਡਾ ਆਉਂਦਾ ਪਿੱਛੋਂ ਸਾਨੀਪੁਰ ਤੋਂ ਜੀ, ਇਹ ਸਾਨੀਪੁਰ ਤੋਂ ਆ ਕੇ ਉਰੇ ਆ ਕੇ ਖਤਮ ਹੋ ਜਾਂਦਾ।
ਇਹ ਕਿਹੜਾ ਪਿੰਡ ਹੈ ਜੀ?
ਇਹ ਚਨਾਰਥਲ ਕਲਾਂ ਪਿੰਡ ਹੈ ਜੀ।
ਓਕੇ।
ਇਹ ਤੋਂ ਅੱਗੇ ਨਾ ਤਾਂ ਕੋਈ ਸਰਕਾਰੀ ਖਾਲ ਹੈ ਜੀ, ਨਾ ਕੋਈ ਪਾਈਪਲਾਈਨ ਹੈ ਅੱਗੇ, ਨਾ ਕੋਈ ਨਕਸ਼ਾ ਇਹਨਾਂ ਕੋਲ। ਜੇ ਸਾਡੀਆਂ ਫਸਲਾਂ ਡੁੱਬਦੀਆਂ ਨੇ ਫਿਰ ਸਾ- ਅਸੀਂ ਕਿੱਥੇ ਜਾਈਏ? ਨਾ ਕੋਈ ਸਾਡੀ ਸੁਣਵਾਈ ਹੁੰਦੀ ਹੈ।
ਤੁਸੀਂ ਇਹਦੇ ਮਹਿਕਮੇ, ਨਹਿਰੀ ਮਹਿਕਮੇ ਦੇ ਕਿਸੇ ਅਫਸਰ ਨੂੰ ਜਾਂ ਕਿਸੇ ਨੂੰ ਕੋਈ ਦਿੱਤੀ ਹੈ ਜਾਣਕਾਰੀ?
ਹਾਂਜੀ, ਅਸੀਂ ਬਹੁਤ ਪਿਛਲੇ ਸਾਲ ਵੀ ਸਾਰੀਆਂ ਟੋਟਲ ਦੋ ਸੌ ਏਕੜ ਦੀ ਫਰਦ ਕਢਾ ਕੇ ਦੇ ਚੁੱਕੇ ਹਾਂ ਜ਼ਿਲ੍ਹੇਦਾਰ ਸਾਹਿਬ ਨੂੰ।
ਓਕੇ।
ਉਹਨਾਂ ਨੂੰ ਪਤਾ ਤਾਂ ਵੀ ਹੁਣ ਸਾਡੀ ਤਾਂ ਉਹ ਹੋਣੀ ਹੈ, ਰਿਟਾਇਰਮੈਂਟ ਹੋ ਜਾਣੀ ਹੈ, ਫਿਰ ਉਹ ਆਪਣਾ ਚਲੇ ਗਏ। ਹੁਣ ਜਿਹੜੇ ਨਵੇਂ ਆਏ ਨੇ ਉਹ ਕਹਿੰਦੇ ਨਵੇਂ ਸਿਰੇ ਸ਼ੁਰੂ ਕਰੋ।
ਠੀਕ ਹੈ ਜੀ। ਤੁਹਾਡੇ ਪੁਰਾਣੇ ਬਜ਼ੁਰਗਾਂ ਨੇ ਵੀ ਇਹਦੀ ਕੋਈ ਕਰੀ ਕਾਰ?
ਫਿਰ ਸਾਰਾ ਹੁਣ ਇਹਨੂੰ ਘੱਟੋ ਘੱਟ ਸਾਨੂੰ ਪੰਜ ਸੱਤ ਸਾਲ ਹੋ ਗਏ ਜੀ ਇਹਦੇ ਮਗਰ ਫਿਰਦੇ ਨੂੰ।
ਸੱਤ ਅੱਠ ਸਾਲ ਤੋਂ ਵੀ ਵੱਧ ਹੋ ਗਏ, ਹਰੇਕ ਸਾਲ ਘੱਟ ਹੋ ਜਾਂਦਾ, ਕਰਦਾ ਕੋਈ ਹੈ ਨਹੀਂ।
ਬਸ ਆ ਕੇ ਜੀ ਹੁਣ ਦੋ ਮਹੀਨੇ ਹੋ ਗਏ ਆਪਾਂ ਨੂੰ ਕਣਕ ਵੱਢੀ ਨੂੰ, ਕੋਈ ਆ ਕੇ ਇਹਦਾ ਕੋਈ ਮਸਲਾ ਹੱਲ ਕਰਾਉਂਦਾ ਕਰਾਉਂਦਾ ਹੁਣ ਦਸ ਦਿਨ ਪਹਿਲਾਂ ਆ ਕੇ ਕਹਿੰਦੇ ਜੀ ਇਹਨੂੰ ਖੋਲੋ,
ਓਕੇ। ਜੇ ਨਹੀਂ ਖੋਲ੍ਹਦੇ?
ਫਿਰ ਕਹਿੰਦੇ ਤੁਹਾਡੇ ਕੋਲ ਪਰਚਾ ਕਰਾਵਾਂਗੇ। ਮੈਂ ਕਿਹਾ ਬਾਈ ਅਸੀਂ ਕੀਤਾ, ਫਿਰ ਕਹਿਤਾ ਜੀ ਪਰਚਾ ਕਰਾ ਲਓ।
ਹੁਣ ਫਿਰ ਦੱਸੋ ਜੀ, ਤੁਸੀਂ ਉਹ ਦੱਸੋ ਵੀ ਹੁਣ।
ਹਾਂਜੀ ਬਾਈ ਜੀ।
ਬਾਈ ਜੀ, ਸਾਡੀ ਤਾਂ ਇਹੀ ਆ ਵੀ ਡੀਸੀ ਮੈਡਮ ਨੂੰ ਇੱਕ ਵਾਰੀ ਸਾਡੇ ਇੱਥੇ ਆ ਕੇ ਮੌਕਾ ਦੇਖਣ, ਜੋ ਵੀ ਸਾਡੇ ਮਤਲਬ ਕਿ ਬਣਦੇ ਪੂਲੇ ਨੇ ਉਹ ਦੇਣ, ਜੋ ਸੂਏ ਮਹਿਕਮੇ ਵਾਲੇ ਅਫਸਰ ਨੇ ਉਹ ਸਾਨੂੰ ਧਮਕੀਆਂ ਨਾ ਦੇਣ, ਇਹ ਮਸਲਾ ਹੱਲ ਕਰਨ।
ਹਾਂਜੀ ਨਿਰਮਲ ਜੀ, ਤੁਸੀਂ ਕੀ ਮੰਗ ਕਰ ਰਹੇ ਹੋ?
ਵੀਰੇ, ਅਸੀਂ ਤਾਂ ਮੁੱਖ ਮੰਤਰੀ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਵੀ ਚਲੋ ਉਹਨਾਂ ਨੇ ਵਧੀਆ ਸੂਏ ਟੇਲਾਂ ਚਲਾਤੀਆਂ, ਖਾਲਾਂ ਵਧੀਆ ਪਾਣੀ ਦੇ ਰਹੇ ਨੇ, ਪਰ ਅਸੀਂ ਇਹ ਕਹਿੰਦੇ ਹਾਂ ਵੀ ਸਾਡਾ ਹੱਲ ਕੀਤਾ ਜਾਵੇ। ਸਾਡੇ ਦੋ ਸੌ ਏਕੜ ਜ਼ਮੀਨ ਹੈ ਜਿਹੜੀ ਕਿ ਉਹ ਬਿਲਕੁਲ ਇਹ ਪਾਣੀ ਦੀ ਮਾਰ 'ਚ ਆ ਰਹੀ ਹੈ, ਠੀਕ ਹੈ ਕਿ ਨਹੀਂ? ਅਤੇ ਨਾ ਹੀ ਸਾਡੇ ਇੱਥੇ ਮਤਲਬ ਕਿ ਕੋਈ ਪੂਲੀਆਂ ਲੱਗੀਆਂ ਜਾਣ। ਡੀ ਐਸ
ਖਾਲ ਵੀ ਨਹੀਂ ਕੋਈ,
ਡੀ ਸੀ ਮੈਡਮ ਨੂੰ ਵੀ ਸਾਡੀ ਇਹੀ ਅਪੀਲ ਹੈ ਵੀ ਉਹ ਆ ਕੇ ਰੋਡ ਚੈੱਕ ਕਰਨ, ਜਿੱਥੇ ਜਿੱਥੇ ਪੁਲੀਆਂ ਬਣਦੀਆਂ ਨੇ ਉੱਥੇ ਬਣਦੀਆਂ ਪੁਲੀਆਂ ਲਾਈਆਂ ਜਾਣ।
ਖਾਲ ਵੀ ਦੱਸ ਦੇਣਾ ਵੀ ਖਾਲ।
ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਨਿਰਮਲ ਸਿੰਘ ਹੈ
ਕੀ ਮਸਲਾ ਇਹਦਾ ਸੂਏ ਦਾ ਤੁਹਾਡੇ?
ਬਾਈ ਜੀ। ਮਸਲਾ ਸੂਏ ਦਾ ਇਹ ਹੈ, ਜਿਹੜਾ ਇਹ ਸੂਆ ਹੈ ਲੋੜ ਮੁਤਾਬਕ ਤਾਂ ਬਿਲਕੁਲ ਵੀ ਨਹੀਂ ਆਉਂਦਾ ਹੈਗਾ। ਇਹ ਉਦੋਂ ਆਉਂਦਾ ਜਦੋਂ ਬਾਰਿਸ਼ ਆ ਜਾਂਦੀ ਹੈ, ਹਾੜ੍ਹ ਦੇ ਤੌਰ 'ਤੇ ਫਿਰ ਇਹ ਸੂਆ ਆਉਂਦਾ।
ਠੀਕ ਹੈ ਜੀ।
ਠੀਕ ਹੈ ਜੀ। ਅਤੇ ਇੱਥੇ ਪਿਛਲੀ ਵਾਰੀ ਸਾਡਾ ਦੋ ਕਿੱਲੇ ਗੰਨਾ ਮਰ ਗਿਆ, ਠੀਕ ਹੈ ਜੀ। ਦੋ ਵੀਰੇ ਦੋ ਕਿੱਲੇ ਗੰਨਾ ਘੱਟੋ ਘੱਟ ਚਾਰ ਪੰਜ ਲੱਖ ਦਾ ਤਾਂ ਬਣਦਾ ਹੀ ਹੈ, ਠੀਕ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਹੁਣ ਤੱਕ? ਠੀਕ ਹੈ ਜੀ।
ਅਤੇ ਸਾਡੇ ਜਿੰਨੀ ਵੀ ਸਾਡੀ ਫਸਲ ਹੈ ਸਾਰੀ ਮਰ ਜਾਂਦੀ ਹੈ। ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਅੱਗ ਲੱਗੀ ਸੀਗੀ ਇੱਥੇ, ਉਦੋਂ ਸਾਡੀ ਤੇਰਾਂ ਏਕੜ ਕਣਕ ਫੂਕੀ ਸੀਗੀ ਅਤੇ ਅਸੀਂ ਠੇਕੇ 'ਤੇ ਵਾਹੁੰਦੇ ਹਾਂ।
ਹਾਂਜੀ। ਹਾਂਜੀ।
ਉਦੋਂ ਡੀ ਸੀ ਮੈਡਮ ਆਈ ਸੀਗੀ ਇੱਥੇ ਜਾਇਜ਼ਾ ਲੈਣ।
ਹਾਂਜੀ।
ਮੈਂ ਉਹਨਾਂ ਨੂੰ ਵੀ ਇਹ ਗੱਲ ਕੀਤੀ, ਮੈਂ ਮੈਡਮ ਜੀ ਚਲੋ ਕੋਈ ਗੱਲ ਨਹੀਂ, ਹੁਣ ਅੱਗ ਲੱਗੀ ਕੋਈ ਚੱਕਰ ਨਹੀਂ, ਵੀ ਜੋ ਵੀ ਹੋ ਗਿਆ ਨਾ ਪਿੰਡ ਨੇ ਬਥੇਰਾ ਸਾਥ ਦਿੱਤਾ, ਵੀ ਘੱਟੋ ਘੱਟ ਸੂਏ ਦਾ ਕੋਈ ਹੱਲ ਕੀਤਾ ਜਾਵੇ।
ਹੂੰ।
ਹੁਣ ਤੱਕ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਹੁਣ ਚੌਵੀ ਹੋ ਗਿਆ, ਇਹਦਾ ਕੋਈ ਹੱਲ ਨਹੀਂ ਹੈਗਾ।
ਹੁਣ ਤੁਸੀਂ ਮੰਨ ਕੀ ਮਤਲਬ ਕਿ ਤੁਹਾਡੀ ਮੰਗ ਕੀ ਹੈ?
ਯਾਰ ਸਾਡੀ ਮੰਗ ਤਾਂ ਇਹ ਹੈ, ਜਾਂ ਤਾਂ ਸੂਏ ਦੀ ਟੇਲ ਪਿੱਛੇ ਲੈ ਜਾਣ ਕਿਤੇ ਚੱਕ ਕੇ, ਜਾਂ ਫਿਰ ਇਹ ਬਾਹਾ ਜਾਂਦਾ ਪੈਸੇ ਦੇ ਵਿੱਚ ਨੂੰ ਪਾ ਕੇ ਪਾਈਪਲਾਈਨ ਇਹਨੂੰ ਬੰਦ ਕਰ ਦੇਣ,
ਓਕੇ। ਠੀਕ ਹੈ ਜੀ।
ਡਰੇਨ ਤੱਕ ਪਹੁੰਚਦਾ ਕੰਮ।
ਡਰੇਨ ਦੇ ਵਿੱਚ ਪਹੁੰਚ ਜਾਣ। ਅਤੇ ਬਾਕੀ ਅਫਸਰ ਕਈ ਵਾਰੀ ਸਾਹਿਬ ਆਉਂਦੇ ਨੇ ਵੀ ਤੁਹਾਡੇ 'ਤੇ ਪਰਚਾ ਕਰ ਦੇਣਗੇ।
ਹੂੰ।
ਵੀਰੇ ਇੱਕ ਰੂਲ ਹੈ, ਜਿਹੜਾ ਮੋਗਾ ਲੱਗ ਗਿਆ ਉਹ ਕਦੇ ਵੀ ਬੰਦ ਨਹੀਂ ਹੁੰਦਾ ਹੁੰਦਾ।
ਠੀਕ ਆ।
ਇਹ ਸਾਨੀਪੁਰ ਤੋਂ ਲੈ ਕੇ ਚਨਾਰਥਲ ਤੱਕ ਜਿੰਨੇ ਮੋਗੇ ਨੇ ਉਹ ਜਦ ਬੰਦ ਹੋ ਜਾਂਦੇ ਨੇ, ਉਹ ਅਫਸਰਾਂ ਨੇ ਕਿੰਨੇ ਕੁ ਲੋਕਾਂ ਦੇ ਪਰਚਾ ਕਰਤਾ ਸਾਨੂੰ ਦੱਸ ਸਕਦੇ ਨੇ?
ਓਕੇ।
ਹਾਂਜੀ।
ਜਦੋਂ ਵੀ ਜੀਰੀ ਲਾਉਣੀ ਸ਼ੁਰੂ ਕਰ ਦਿੰਦੇ ਆ, ਉਹਦੇ ਮੋਢੇ ਤੇ ਕਹੀ ਹੁੰਦੀ ਹੈ ਕਿ ਉਹਨੂੰ ਇਹ ਹੁੰਦਾ ਵੀ ਮੈਂ ਸੂਆ ਪਿੱਛੇ ਕਿਤੇ ਵੀ ਜਾ ਕੇ ਵੱਢ ਕੇ ਆਵਾਂ, ਵੀ ਸਾਡੇ ਖੇਤ ਬਚ ਜਾਣ।
ਹੂੰ ਹੂੰ
ਅਸੀਂ ਮਤਲਬ ਕਿ ਹ- ਹਰ ਟਾਈਮ ਸੂਏ ਕਨੀ ਝਾਕੀ ਜਾਂਦੇ, ਲੋਕ ਆਰਾਮ ਨਾਲ ਪਏ ਹੁੰਦੇ ਨੇ।
ਤੁਸੀਂ ਰਾਖੀ ਰੱਖਦੇ ਹੋ ਸੂਏ ਦੀ?
ਬਿਲ- ਬਿ- ਬਿਲਕੁਲ ਰਾਖੀ ਰੱਖਦੇ ਆ ਵੀਰੇ।
ਇਹ ਤਾਂ ਰਾਤੋਂ ਰਾਤ ਰਾਤੋਂ ਰਾਤ ਆ ਜਾਂਦਾ ਜੀ, ਸਾਨੂੰ ਤਾਂ ਪਤਾ ਨਹੀਂ ਲੱਗਦਾ। ਸਵੇਰ ਨੂੰ ਆਏ ਪਤਾ ਲੱਗਦਾ ਵੀ ਪਾਣੀ ਉੱਪਰ ਨੂੰ ਓਵਰਫਲੋ ਹੋ ਗਿਆ, ਸਾਡੇ ਖੇਤਾਂ 'ਚ ਚੱਲ ਪਿਆ। ਇੰਨਾ ਸਾਡਾ ਬੁਰਾ ਹਾਲ ਹੈ ਜੀ।
ਹਾਂਜੀ।
ਇੱਥੇ ਨਾ ਕਈ ਬੇਲਦਾਰ ਵੀ ਇਦਾਂ ਦੇ ਨੇ ਜਿਹੜੇ ਕਿ ਉਹ ਮਤਲਬ ਕਿ ਪੈਸੇ ਲੈ ਕੇ ਸੂਆ ਛੱਡਦੇ ਨੇ।
ਹੂੰ ਓਕੇ।
ਠੀਕ ਹੈ ਕਿ ਨਹੀਂ? ਤੇ ਸਾਨੂੰ ਵੀ ਕਹਿੰਦੇ ਨੇ ਕਿ ਤੂੰ ਸਾਡੀ ਸੇਵਾ ਪਾਣੀ
ਵੀ ਅਸੀਂ ਤਾਂ ਬੰਦ ਕਰਾਂਗੇ।
ਤਾਂ ਬੰਦ ਕਰਾਂਗੇ। ਜੇ ਅਸੀਂ ਬੰਦ ਵੀ ਕਰਨ ਜਾਣਾ, ਸਾਨੂੰ ਕਸੂਤਾ ਹੀ ਬੋਲਦੇ ਨੇ ਵੀ ਬੰਦ ਵੀ ਤਾਂ ਕਰਾਂਗੇ ਸਾਡੀ ਸੇਵਾ ਪਾਣੀ। ਹੁਣ ਸਾਡੀ ਤਾਂ ਫਸਲਾਂ ਮਰ ਰਹੀਆਂ ਨੇ, ਅਸੀਂ ਉਹ ਤੋਂ ਬਾਅਦ ਵੀ ਉਹਨਾਂ ਨੂੰ ਸੇਵਾ ਪਾਣੀ ਕਿੱਥੋਂ ਦੇ ਦਈਏ ਬਾਈ?
ਤੇ ਯਾਰ ਆੜ ਲੱਗੀ ਵੀ ਹੁੰਦੀ ਹੈ ਨਾ ਪਿੱਛੇ, ਆਪ ਵਿੱਚ ਇਹ ਕਰਾਹਾ ਲਵਾ ਕੇ ਕਿਹਨੇ ਖੇਤ ਨੂੰ ਪਾਣੀ ਲਾਉਣਾ ਹੁੰਦਾ, ਵਿੱਚ ਟਰੈਕਟਰ ਖੜਾ ਕੇ ਕਰਾਹਾ ਲਵਾ ਕੇ ਵੀ ਉਹਨੂੰ ਪਾਣੀ ਦਿੰਦੇ ਨੇ ਵੀ ਹਾਂ ਪੂਰਾ ਪਾਣੀ ਅੱਗੇ ਨਾ ਪਹੁੰਚੇ।
ਹੂੰ ਓਕੇ।
ਜਦ ਉਹਨੂੰ ਲੋੜ ਨਹੀਂ ਫਿਰ ਸਾਨੂੰ ਸਾਰਾ ਪਾਣੀ ਅੱਗੇ ਭੇਜ ਦਿੰਦੇ ਨੇ, ਉੱਥੇ ਕੋਲ ਬਹਿੰਦੇ ਨੇ ਨਾਲੇ ਉਹ।
ਮਾਰ ਤੁਹਾਨੂੰ ਪੈਂਦੀ ਆ।
ਇੰਨਾ ਕਹਦੇ ਕਿ ਤੁਸੀਂ।
ਹਾਂਜੀ ਬਾਈ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਲਕੀਤ ਸਿੰਘ ਲੰਬੜਦਾਰ ਹੈ।
ਹਾਂਜੀ, ਕੀ ਗੱਲ ਕੀ ਹੈ?
ਇਹ ਉਰੇ ਤੱਕ ਆ ਕੇ ਸੂਆ ਖਤਮ ਹੁੰਦਾ, ਗਾਹਾਂ ਕੋਈ ਖਾਲ ਖੂਲ ਨਹੀਂ ਆਈ।
ਓਕੇ।
ਹਾਂ, ਇਹਦਾ ਗਾਹਾਂ ਕਾ ਖਾ ਖਾਲਾਂ ਪਾਈਆਂ ਵੀ ਨੇ, ਕੋਈ ਵੀ ਗਾਹਾਂ ਉਹ ਨਹੀਂ ਹੈ, ਖਾਲ ਪੱਕੀ ਪਾਈ ਵੀ।
ਮਾਰ ਕਿੰਨੀ ਕੁ ਪੈਂਦੀ ਹੈ ਇਹਦੀ ਸੂਏ ਦੀ?
ਬਹੁਤ ਵਾਰ ਪੈਂਦੀ ਹੈ, ਜਦ ਪਾਣੀ ਦੀ ਲੋੜ ਹੁੰਦੀ ਹੈ ਜਾਂ ਸਾਨੂੰ ਪਾਣੀ ਨਹੀਂ ਆਉਂਦਾ ਉਰੇ।
ਓਕੇ।
ਜਦ ਪਿੱਛੇ ਮੀਂਹ ਪੈ ਜਾਂਦਾ ਤਾਂ ਸਾਰੀ ਸੂਏ ਦਾ ਪਾਣੀ ਗਾਹਾਂ ਆ ਜਾਂਦਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਵੀ ਸਾਡੀਆਂ ਖਾਲਾਂ ਪਵਾਈਆਂ ਜਾਣ, ਇਹ ਸੂਆ ਬੰਦ ਕਰਿਆ ਜਾਵੇ।
ਇਹਦਾ ਅੱਗੇ ਕ੍ਰੋਸਿੰਗ ਹੋ ਸਕਦੀ ਹੈ ਕਿਤੇ?
ਹਾਂਜੀ।
ਜੇ ਅਬ ਗੌਰਮੈਂਟ ਆਪ ਸਾਥ ਦੇਵੇ ਤਾਂ ਇਹ ਡਰੇਨ 'ਚ ਜਾ ਕੇ ਗਿਰ ਸਕਦਾ ਜੀ ਪਾਣੀ।
ਹੂੰ ਓਕੇ।